ਪਾਰਟੀ ਛੱਡ ਕੇ ਨਹੀਂ ਨਾ ਗਿਆ ਤਾਂ ਇਹਦਾ ਬਚਾਅ ਹੋ ਗਿਆ ਬਹੁਤ ਵੱਡਾ। ਨਹੀਂ ਤਾਂ ਕਿਸੇ ਪਾਰਟੀ ਪਾਰਟੀ ਕਿੱਧਰ ਗਿਆ?
ਸਾਰਿਆਂ ਦੇ ਫੋਨ ਹੈਗੇ ਮੇਰੇ
ਮੈਂ ਨਾਲ ਭੈਣ ਉਹਨਾਂ ਵੀ ਵਧੀਆ। ਇੱਦਾਂ ਕਹਿ ਲਓ ਵੀ ਨਾ ਬੋਲਿਆ ਕਰੋ ਜਦੋਂ ਕੰਮ ਕਰੋਗੇ ਪਿੱਛੇ ਬੰਦਾ ਲੱਗ ਜਾਂਦਾ।
ਕਰਨਾ ਜੀ, ਗੇਟ ਤੋਂ ਐਂਟਰੀ ਅਲਾਉ ਕੀਤੀ ਹੈ।
ਅਸੀਂ ਆਪਣੀ ਇਸ ਵੋਟ ਦੀ ਸ਼ਕਤੀ ਦਾ ਇਸਤੇਮਾਲ ਕਰਕੇ ਆਪਣੇ ਮੁਤਾਬਕ ਆਪਣੀ ਮਨਮਰਜ਼ੀ ਦੀ ਸਰਕਾਰ ਬਣਾ ਸਕਦੇ ਹਾਂ, ਚਾਹੇ ਕਾਰਪੋਰੇਸ਼ਨ ਹੋਵੇ, ਚਾਹੇ ਵਿਧਾਨ ਸਭਾ ਹੋਵੇ, ਚਾਹੇ ਪਾਰਲੀਮੈਂਟ ਹੋਵੇ। ਸੋ ਇਸ ਕਰਕੇ ਮੈਂ ਚਾਹਾਂਗਾ ਕਿ ਸਾਨੂੰ ਸਾਰਿਆਂ ਨੂੰ
ਸਵਾਲ ਵੀ ਬੜੇ ਚੁੱਕੇ ਜਾਂਦੇ ਨੇ, ਸੱਤਾ ਧਿਰ ਤੇ ਸਵਾਲ ਵੀ ਚੁੱਕੇ ਜਾਂਦੇ, ਕਈ ਥਾਵਾਂ ਤੇ ਰੌਲਾ ਰੱਪਾ ਵੀ ਪੈ ਗਿਆ। ਤੁਸੀਂ ਤਾਂ ਸਮਾਈਲ ਕਰ ਰਹੇ ਹੋ, ਪਰ ਵਿਰੋਧੀ ਰੌਲਾ ਪਾ ਰਹੇ ਨੇ। ਉਹ ਕਹਿੰਦੇ ਨੇ ਕਿ ਸਾਡੇ ਨਾਲ ਕਹਿੰਦੇ
ਕਰਦੇ ਨੇ, ਕਹਿੰਦੇ ਧੱਕਾ ਹੋ ਰਿਹਾ ਹੈ। ਇਸ ਕਰਕੇ ਜਿਹੜਾ ਹੈਗਾ ਸਾਫ਼ ਨਜ਼ਰ ਆ ਰਿਹਾ ਹੈ ਕਿ ਜਿਹੜਾ ਵਿਰੋਧੀ ਰੌਲਾ ਪਾ ਰਹੇ ਨੇ, ਉਦੋਂ ਹੀ ਆਦਮੀ ਰੌਲਾ ਪਾਉਂਦਾ ਜਦੋਂ ਉਹਨੂੰ ਹਾਰ ਨਜ਼ਰ ਆਉਂਦੀ ਹੋਏ। ਸੋ ਇਸ ਕਰਕੇ ਆਮ ਆਦਮੀ ਪਾਰਟੀ ਆਪਣੇ ਕੰਮਾਂ ਦੇ ਬਲਬੂਤੇ ਉੱਪਰ ਅੱਜ ਲੋਕਾਂ ਦੀ ਜਨਤਾ 'ਚ ਜਨਤਾ ਵਿੱਚ ਆਈ ਹੈ ਔਰ ਪੂਰਾ ਸਾਨੂੰ ਭਰੋਸਾ ਹੈ ਕਿ ਜਨਤਾ ਸਾਡੇ ਨਾਲ ਖੜੀ ਹੋਏਗੀ ਔਰ ਸਾਨੂੰ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣਗੀਆਂ। ਪਹਿਲੀ ਵਾਰੀ ਹੋਇਆ ਕਿ ਪੰਜਾਹ ਹਜ਼ਾਰ ਲੋਕਾਂ ਨੂੰ, ਨੌਜਵਾਨਾਂ ਨੂੰ ਨੌਕਰੀਆਂ ਸਰਕਾਰੀ ਪੱਕੀਆਂ ਮਿਲੀਆਂ ਨੇ। ਅਜੇ ਤੱਕ ਪੰਜਾਬ ਦੇ ਇਤਿਹਾਸ ਵਿੱਚ ਕਿਸੇ ਨੂੰ ਢਾਈ ਸਾਲਾਂ 'ਚ ਪੰਜਾਹ ਹਜ਼ਾਰ ਨੌਕਰੀਆਂ ਕਿਸੇ ਵੀ ਸਰਕਾਰ ਨੇ ਨਹੀਂ ਦਿੱਤੀਆਂ।
ਭਗਤ ਜੀ, ਮੈਨੂੰ ਲੱਗਦਾ jalandhar ਦੇ ਵਿੱਚ ਇਹ ਵੀ ਰਿਕਾਰਡ ਹੋ ਗਿਆ ਹੋਣਾ ਵੀ ਸਭ ਤੋਂ ਵੱਧ ਵੋਟਾਂ ਜੇ ਪਈਆਂ ਤਾਂ jalandhar 'ਚ ਹੀ ਪਈਆਂ, ਕਦੇ ਉਪ ਚੋਣ ਆ ਗਈ, ਕਦੇ ਕਿਹੜੀ ਚੋਣ ਆ ਗਈ।
ਨਪਿੰਦਰ ਬੋਲਣ ਨਹੀਂ ਦਿੰਦਾ ਕਿਸੇ ਨੂੰ।
ਆਪ ਜੈਸੇ ਲੋਕਾਂ ਨੂੰ ਬਾਹਰ ਕੱਢ ਕੇ ਲਿਆਉਣਾ ਕਿ ਲੋਕਾਂ ਨੂੰ ਉਤਸ਼ਾਹ ਵੀ ਰਵੇ ਕਿ ਉਹ ਆਪਦਾ ਨੁਮਾਇੰਦਾ ਚੁਣਨ।
ਦੋ ਵੋਟਾਂ ਜੋ ਪਈਆਂ, ਦੋ ਵਾਰੀ ਇਲੈਕਸ਼ਨ ਹੋਏ ਉਹਦੇ।
ਨੇ ਤੁਹਾਡੇ ਲਈ ਵੀ ਚੈਲੰਜ ਹੈ, ਸਾਥ ਪਹੁੰਚਾਉਣ ਦੀ ਵੀ ਕੋਸ਼ਿਸ਼ ਤੁਹਾਡੀ ਪੂਰੀ ਰਹੇਗੀ।
ਦੇਖੋ, ਮੈਨੂੰ ਤੇ ਬਹੁਤ ਜਨਤਾ ਤੇ ਭਰੋਸਾ ਹੈ ਔਰ ਮੈਂ ਬੜਾ ਆਪਣੇ ਆਪ ਨੂੰ।